ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ Prabh Gill ਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ, ਉਹਨਾਂ ਦੇ ਗਾਣਿਆਂ ਦੇ ਕਰਕੇ ਉਹਨਾਂ ਨੂੰ ਬਹੁਤ ਲੋਕ ਪਿਆਰ ਕਰਦੇ ਨੇ, ਕਿਉਂਕਿ ਰੋਮਾਂਟਿਕ ਜਨਰ ਦੇ ਗਾਣੇ ਜਿਹੜੇ ਹੁੰਦੇ ਨੇ Prabh Gill ਦੇ, ਉਹ ਹਰ ਕੋਈ ਆਪਣੇ ਆਪ ਨਾਲ ਕਨੈਕਟ ਜ਼ਰੂਰ ਕਰ ਪਾਉਂਦਾ ਹੈ, ਚਾਹੇ ਉਹ ਸੈਡ ਰੋਮਾਂਟਿਕ ਹੋਣ, ਚਾਹੇ ਫਿਰ ਫੁੱਲ ਔਨ ਰੋਮਾਂਟਿਕ ਗੀਤ ਹੋਣ। ਸੋ ਹੁਣ ਤੁਹਾਨੂੰ ਦੱਸ ਦਿੰਦੇ ਕਿ Prabh Gill ਦਾ ਇੱਕ ਹੋਰ ਗੀਤ ਜੋ ਕਿ ਉਹਨਾਂ ਦੇ ਟਾਈਟਲ ਤੋਂ ਹੀ ਸਾਫ਼-ਸਾਫ਼ ਨਜ਼ਰ ਆ ਰਿਹਾ, ਜ਼ਾਹਿਰ ਹੋ ਰਿਹਾ ਕਿ ਮੋਹ, ਮੋਹ ਯਾਨੀ ਕਿ ਪਿਆਰ, ਮੁਹੱਬਤ, ਕਨੈਕਸ਼ਨ, ਅਟੈਚਮੈਂਟ। ਸੋ ਮੋਹ ਦਾ ਪੋਸਟਰ ਉਹਨਾਂ ਨੇ ਸ਼ੇਅਰ ਕਰ ਦਿੱਤਾ। ਸੋ ਇਹ ਗੀਤ ਜਿਹੜਾ ਉਹਨਾਂ ਦਾ ਜਲਦ Release ਹੋਣ ਵਾਲਾ ਹੈ। ਔਰ ਜਾਣਕਾਰੀ ਲਈ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Prabh Gill ਨੇ ਇਹ ਗਾਣਾ ਜਿਹੜਾ ਹੈ ਬੜੇ ਰੋਮਾਂਟਿਕ ਅੰਦਾਜ਼ ਦੇ ਵਿੱਚ ਸ਼ੂਟ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਪੋਸਟ ਸ਼ੇਅਰ ਕਰਕੇ ਜਾਣਕਾਰੀ ਦਿੱਤੀ ਹੈ ਕਿ MOH ਜਿਹੜਾ ਹੈ ਜਲਦ Release ਹੋਣ ਵਾਲਾ, get ready for the next melody MOH, ਕਿਉਂਕਿ ਮੋਹ ਇਹੋ ਜਿਹਾ ਵਰਡ ਹੈ ਜਿਸ ਨੂੰ ਅਸੀਂ ਕਨੈਕਟ ਕਰ ਪਾਉਂਦੇ ਹਾਂ। ਮੋਹ ਮਤਲਬ ਕਿਸੇ ਨਾਲ ਵੀ ਤੁਹਾਡਾ ਕਨੈਕਸ਼ਨ ਬਣ ਜਾਣਾ, ਤੁਸੀਂ ਕਿਸੇ ਨਾਲ ਵੀ ਅਟੈਚਡ ਹੋ ਜਾਂਦੇ ਹੋ, ਕਿਸੇ ਨਾਲ ਵੀ ਤੁਹਾਨੂੰ ਅੱਛੀਆਂ ਵਾਈਬਸ ਆਉਂਦੀਆਂ ਨੇ ਜਾਂ ਤੁਸੀਂ ਆਪਣੇ ਆਪ ਵਰਗਾ ਹੀ ਫੀਲ ਕਰ ਪਾਉਂਦੇ ਹੋ। ਕਿਸੇ ਨਾਲ ਵੀ ਮੋਹ ਪੈ ਜੇ, ਉਹ ਮੋਹ ਵਰਡ ਜਿਹੜਾ ਫਿਲਮ ਵੀ ਆਈ ਸੀ ਆਪਣੀ ਇੰਡਸਟਰੀ ਦੇ ਵਿੱਚ, ਜਿਸ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਸੀ ਔਰ ਉਹ ਫਿਲਮ ਜਿਹੜੀ ਦੁਬਾਰਾ ਥੀਏਟਰਸ ਦੇ ਵਿੱਚ ਰੀ ਰਿਲੀਜ਼ ਵੀ ਹੋਈ, ਜਿਸ ਦੇ ਵਿੱਚ ਸਰਗੁਣ ਮਹਿਤਾ ਔਰ ਗੀਤਾਜ ਬਿੰਦਰਖੀਆ ਨੇ ਕੰਮ ਕੀਤਾ ਸੀਗਾ। ਬਹੁਤ ਸੋਹਣਾ ਕੰਮ ਕੀਤਾ ਸੀ ਉਹਨਾਂ ਦੋਨਾਂ ਨੇ। ਸੋ ਉਹੀ ਮੋਹ ਟਾਈਟਲ ਤੇ ਹੁਣ Prabh Gill ਗਾਣਾ ਲੈ ਕੇ ਆ ਰਹੇ ਨੇ। ਸੋ ਇਹ ਗਾਣੇ ਦੇ ਲਿਰਿਕਸ ਕਿੱਦਾਂ ਦੇ ਹੋਣਗੇ, ਇਹਦੇ ਬਾਰੇ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ, ਸਾਰੇ ਕਰ ਰਹੇ ਨੇ, ਕਿਉਂਕਿ ਮੋਹ ਸ਼ਬਦ ਹੀ ਇਦਾਂ ਦਾ ਹੈ। ਇਸ ਤੋਂ ਇਲਾਵਾ ਅਗਰ Prabh Gill ਦੀ ਗੱਲ ਕਰੀਏ ਤਾਂ Prabh Gill ਨੇ ਰਿਲੀਜੀਅਸ ਗੀਤ ਵੀ ਦਿੱਤੇ ਨੇ ਇੰਡਸਟਰੀ ਨੂੰ, ਉਹ ਵੀ ਬਹੁਤ ਪਿਆਰੇ ਗੀਤ, ਰੂਹ ਨੂੰ ਸਕੂਨ ਦੇਣ ਵਾਲੇ ਗੀਤ। ਇਸ ਤੋਂ ਇਲਾਵਾ ਲਾਈਵ ਸਿੰਗਿੰਗ ਕਰਦੇ Prabh Gill ਦੇ ਅਸੀਂ ਬਹੁਤ ਸਾਰੇ ਗੀਤ ਸੁਣਦੇ ਹਾਂ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ। ਉਹਨਾਂ ਦੇ ਲਾਈਵ ਸ਼ੋਜ਼ ਵੀ ਸੋਲਡ ਆਊਟ ਹੁੰਦੇ ਨੇ ਜਦੋਂ ਵੀ ਅਸੀਂ ਉਹਨਾਂ ਦੀ ਗਾਇਕੀ ਦਾ ਜ਼ਿਕਰ ਕਰਦੇ ਹਾਂ ਜਾਂ ਸੁਣਦੇ ਹਾਂ। ਬਾਕੀ ਰੀਅਲ ਲਾਈਫ ਦੇ ਵਿੱਚ ਅਗਰ Prabh Gill ਦੀ ਗੱਲ ਕਰੀਏ ਤਾਂ ਥੋੜ੍ਹੇ ਸ਼ਾਈ ਨੇਚਰ ਦੇ ਨੇ, ਘੱਟ ਬੋਲਣ ਵਾਲੇ ਨੇ, ਲੇਕਿਨ ਯੈਸ ਆਪਣੇ ਟੈਲੈਂਟ ਦੇ ਨਾਲ ਉਹ ਬੋਲਦੇ ਨੇ, ਆਪਣੀ ਆਵਾਜ਼ ਦੇ ਨਾਲ ਉਹ ਬੋਲਦੇ ਨੇ, ਆਪਣੀ ਗਾਇਕੀ ਦੇ ਨਾਲ ਉਹ ਆਪਣੇ ਆਪ ਨੂੰ ਪ੍ਰੂਵ ਕਰਦੇ ਨੇ। ਸੋ ਮੋਹ Release ਹੋਣ ਜਾ ਰਿਹਾ ਬਹੁਤ ਜਲਦ ਔਰ ਬਹੁਤ ਬੇਸਬਰੀ ਨਾਲ ਉਡੀਕਿਆ ਜਾ ਰਿਹਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ Prabh Gill ਦਾ ਅਸੀਂ ਅਕਸਰ ਜ਼ਿਕਰ ਕਰਦੇ ਹਾਂ, ਉਹਨਾਂ ਦੇ ਗਾਣਿਆਂ ਦੇ ਕਰਕੇ ਉਹਨਾਂ ਨੂੰ ਬਹੁਤ ਲੋਕ ਪਿਆਰ ਕਰਦੇ ਨੇ, ਕਿਉਂਕਿ ਰੋਮਾਂਟਿਕ ਜਨਰ ਦੇ ਗਾਣੇ ਜਿਹੜੇ ਹੁੰਦੇ ਨੇ Prabh Gill ਦੇ, ਉਹ ਹਰ ਕੋਈ ਆਪਣੇ ਆਪ ਨਾਲ ਕਨੈਕਟ ਜ਼ਰੂਰ ਕਰ ਪਾਉਂਦਾ ਹੈ, ਚਾਹੇ ਉਹ ਸੈਡ ਰੋਮਾਂਟਿਕ ਹੋਣ, ਚਾਹੇ ਫਿਰ ਫੁੱਲ ਔਨ ਰੋਮਾਂਟਿਕ ਗੀਤ ਹੋਣ। ਸੋ ਹੁਣ ਤੁਹਾਨੂੰ ਦੱਸ ਦਿੰਦੇ ਕਿ Prabh Gill ਦਾ ਇੱਕ ਹੋਰ ਗੀਤ ਜੋ ਕਿ ਉਹਨਾਂ ਦੇ ਟਾਈਟਲ ਤੋਂ ਹੀ ਸਾਫ਼-ਸਾਫ਼ ਨਜ਼ਰ ਆ ਰਿਹਾ, ਜ਼ਾਹਿਰ ਹੋ ਰਿਹਾ ਕਿ ਮੋਹ, ਮੋਹ ਯਾਨੀ ਕਿ ਪਿਆਰ, ਮੁਹੱਬਤ, ਕਨੈਕਸ਼ਨ, ਅਟੈਚਮੈਂਟ। ਸੋ ਮੋਹ ਦਾ ਪੋਸਟਰ ਉਹਨਾਂ ਨੇ ਸ਼ੇਅਰ ਕਰ ਦਿੱਤਾ। ਸੋ ਇਹ ਗੀਤ ਜਿਹੜਾ ਉਹਨਾਂ ਦਾ ਜਲਦ Release ਹੋਣ ਵਾਲਾ ਹੈ। ਔਰ ਜਾਣਕਾਰੀ ਲਈ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Prabh Gill ਨੇ ਇਹ ਗਾਣਾ ਜਿਹੜਾ ਹੈ ਬੜੇ ਰੋਮਾਂਟਿਕ ਅੰਦਾਜ਼ ਦੇ ਵਿੱਚ ਸ਼ੂਟ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਪੋਸਟ ਸ਼ੇਅਰ ਕਰਕੇ ਜਾਣਕਾਰੀ ਦਿੱਤੀ ਹੈ ਕਿ ਮੋਹ ਜਿਹੜਾ ਹੈ ਜਲਦ Release ਹੋਣ ਵਾਲਾ, get ready for the next melody MOH, ਕਿਉਂਕਿ ਮੋਹ ਇਹੋ ਜਿਹਾ ਵਰਡ ਹੈ ਜਿਸ ਨੂੰ ਅਸੀਂ ਕਨੈਕਟ ਕਰ ਪਾਉਂਦੇ ਹਾਂ। ਮੋਹ ਮਤਲਬ ਕਿਸੇ ਨਾਲ ਵੀ ਤੁਹਾਡਾ ਕਨੈਕਸ਼ਨ ਬਣ ਜਾਣਾ, ਤੁਸੀਂ ਕਿਸੇ ਨਾਲ ਵੀ ਅਟੈਚਡ ਹੋ ਜਾਂਦੇ ਹੋ, ਕਿਸੇ ਨਾਲ ਵੀ ਤੁਹਾਨੂੰ ਅੱਛੀਆਂ ਵਾਈਬਸ ਆਉਂਦੀਆਂ ਨੇ ਜਾਂ ਤੁਸੀਂ ਆਪਣੇ ਆਪ ਵਰਗਾ ਹੀ ਫੀਲ ਕਰ ਪਾਉਂਦੇ ਹੋ। ਕਿਸੇ ਨਾਲ ਵੀ ਮੋਹ ਪੈ ਜੇ, ਉਹ ਮੋਹ ਵਰਡ ਜਿਹੜਾ ਫਿਲਮ ਵੀ ਆਈ ਸੀ ਆਪਣੀ ਇੰਡਸਟਰੀ ਦੇ ਵਿੱਚ, ਜਿਸ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਸੀ ਔਰ ਉਹ ਫਿਲਮ ਜਿਹੜੀ ਦੁਬਾਰਾ ਥੀਏਟਰਸ ਦੇ ਵਿੱਚ ਰੀ ਰਿਲੀਜ਼ ਵੀ ਹੋਈ, ਜਿਸ ਦੇ ਵਿੱਚ ਸਰਗੁਣ ਮਹਿਤਾ ਔਰ ਗੀਤਾਜ ਬਿੰਦਰਖੀਆ ਨੇ ਕੰਮ ਕੀਤਾ ਸੀਗਾ। ਬਹੁਤ ਸੋਹਣਾ ਕੰਮ ਕੀਤਾ ਸੀ ਉਹਨਾਂ ਦੋਨਾਂ ਨੇ। ਸੋ ਉਹੀ ਮੋਹ ਟਾਈਟਲ ਤੇ ਹੁਣ Prabh Gill ਗਾਣਾ ਲੈ ਕੇ ਆ ਰਹੇ ਨੇ। ਸੋ ਇਹ ਗਾਣੇ ਦੇ ਲਿਰਿਕਸ ਕਿੱਦਾਂ ਦੇ ਹੋਣਗੇ, ਇਹਦੇ ਬਾਰੇ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ, ਸਾਰੇ ਕਰ ਰਹੇ ਨੇ, ਕਿਉਂਕਿ ਮੋਹ ਸ਼ਬਦ ਹੀ ਇਦਾਂ ਦਾ ਹੈ। ਇਸ ਤੋਂ ਇਲਾਵਾ ਅਗਰ Prabh Gill ਦੀ ਗੱਲ ਕਰੀਏ ਤਾਂ Prabh Gill ਨੇ ਰਿਲੀਜੀਅਸ ਗੀਤ ਵੀ ਦਿੱਤੇ ਨੇ ਇੰਡਸਟਰੀ ਨੂੰ, ਉਹ ਵੀ ਬਹੁਤ ਪਿਆਰੇ ਗੀਤ, ਰੂਹ ਨੂੰ ਸਕੂਨ ਦੇਣ ਵਾਲੇ ਗੀਤ। ਇਸ ਤੋਂ ਇਲਾਵਾ ਲਾਈਵ ਸਿੰਗਿੰਗ ਕਰਦੇ Prabh Gill ਦੇ ਅਸੀਂ ਬਹੁਤ ਸਾਰੇ ਗੀਤ ਸੁਣਦੇ ਹਾਂ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦੇ ਨੇ। ਉਹਨਾਂ ਦੇ ਲਾਈਵ ਸ਼ੋਜ਼ ਵੀ ਸੋਲਡ ਆਊਟ ਹੁੰਦੇ ਨੇ ਜਦੋਂ ਵੀ ਅਸੀਂ ਉਹਨਾਂ ਦੀ ਗਾਇਕੀ ਦਾ ਜ਼ਿਕਰ ਕਰਦੇ ਹਾਂ ਜਾਂ ਸੁਣਦੇ ਹਾਂ। ਬਾਕੀ ਰੀਅਲ ਲਾਈਫ ਦੇ ਵਿੱਚ ਅਗਰ Prabh Gill ਦੀ ਗੱਲ ਕਰੀਏ ਤਾਂ ਥੋੜ੍ਹੇ ਸ਼ਾਈ ਨੇਚਰ ਦੇ ਨੇ, ਘੱਟ ਬੋਲਣ ਵਾਲੇ ਨੇ, ਲੇਕਿਨ ਯੈਸ, ਆਪਣੇ ਟੈਲੈਂਟ ਦੇ ਨਾਲ ਉਹ ਬੋਲਦੇ ਨੇ, ਆਪਣੀ ਆਵਾਜ਼ ਦੇ ਨਾਲ ਉਹ ਬੋਲਦੇ ਨੇ, ਆਪਣੀ ਗਾਇਕੀ ਦੇ ਨਾਲ ਉਹ ਆਪਣੇ ਆਪ ਨੂੰ ਪ੍ਰੂਵ ਕਰਦੇ ਨੇ। ਸੋ ਮੋਹ ਰਿਲੀਜ਼ ਹੋਣ ਜਾ ਰਿਹਾ ਬਹੁਤ ਜਲਦ ਔਰ ਬਹੁਤ ਬੇਸਬਰੀ ਨਾਲ ਉਡੀਕਿਆ ਜਾ ਰਿਹਾ।